ਜਿਵੇਂ ਸਾਡੇ ਸਰਕਾਰ ਨਾਲ ਲੈਂਦਾ ਹੋਇਆ, ਮੈਡਮ ਕਰਮਜੀਤ ਕੌਰ ਚੌਧਰੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਜੋ ਵਿਚਾਰ ਨੇ ਉਹ ਸਾਰੇ ਪਤਾ
ਨਾਲ ਆਏ ਹਾਂ। ਪਿਛਲੀ ਵਾਰੀ ਸੰਤੋਖ ਜੀ ਦਾ ਜਦੋਂ ਦੇਹਾਂਤ ਹੋ ਗਿਆ ਤਾਂ ਮੈਨੂੰ ਇਹਨਾਂ ਨੇ ਟਿਕਟ ਦਿੱਤੀ ਔਰ ਟਿਕਟ ਦੇ ਕੇ ਬਾਈ ਇਲੈਕਸ਼ਨ, ਜਿਹਨੂੰ ਆਪਾਂ ਜਿਮਨੀ ਚੋਣ ਕਹਿੰਦੇ ਆ, ਇਹਨਾਂ ਨੇ ਮੈਨੂੰ ਜਦ ਉਹਨਾਂ ਨਾਲ ਹਜੇ ਰਾਖ ਵੀ ਠੰਡੀ ਨਹੀਂ ਸੀ ਹੋਈ ਜਾਣਾ, ਲੇਕਿਨ ਮੈਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਨਾਲ ਚਾਲ ਕਿਹੜੀ ਖੇਡੀ ਜਾ ਰਹੀ ਹੈ। ਤੇ ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਉਹ ਸਾਰੇ ਦੱਸਣ ਵੀ ਤੁਹਾਡੇ ਤੋਂ ਕੋਈ ਐਸਾ ਬੰਦਾ ਹੈ ਜਿਹੜਾ ਮੈਨੂੰ ਜਾਂ ਵਿਕਰਮਜੀਤ ਚੌਧਰੀ ਨੂੰ ਜਾਂ ਸੰਤੋਖ ਸਿੰਘ ਚੌਧਰੀ ਨੂੰ ਨਹੀਂ ਜਾਣਦਾ, ਤਾਂ ਹੱਥ ਖੜਾ ਕਰਕੇ ਦੱਸੋ, ਕੋਈ ਹੈ ਐਸਾ? 92 ਤੇ ਉਹਦਾ ਕੇਕ ਵੀ ਕੱਟਿਆ ਚੌਧਰੀ ਪਰਿਵਾਰ ਨੇ, ਤੇ ਜਦੋਂ ਉਹਦਾ ਵਿਆਹ ਹੋਇਆ, ਉਹਦੇ ਵਿਆਹ 'ਚ ਵੀ ਗਏ ਉਸ ਬੱਚੇ ਦੇ।
ਇਹ ਮੇਰੇ ਦੋਸਤ ਮੇਰੇ, ਹਾਂ, ਲਾਜ ਵੀ ਰੱਖਣੀ ਹੈ ਔਰ ਆਪਣੀ ਬੋਡੀ ਬੜੀ ਬਣਾ ਕੇ ਰੱਖਣੀ ਹੈ ਔਰ ਆਪਣੇ ਪਿੰਡ ਨੂੰ ਪੁਸ਼ਪਿੰਦਰ ਕੁਮਾਰ ਜੀ ਦਾ ਬਹੁਤ ਵੱਡਾ ਵੰਦੇ ਵੰਦੇ ਭਾਰਤ ਮਾਤਾ ਕੀ ਜੈ!
ਮਾਤਰਮ! ਮਾਤਰਮ! ਮਾਤਰਮ!
ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਪ੍ਰੋਤਸਾਹਿਤ ਕਰਨਾ ਹੈ। ਕਮਲਾ, ਮੈਂ ਕਰੂੰਗੀ ਤੇਰੀ ਮਦਦ। ਕਰਨਾ ਹੈ ਕਿ ਵੋਟ ਫॉर ਬੀਜੇਪੀ। ਆ ਕੇ ਬਹੁਤ ਖੁਸ਼ ਹੋਈ ਹਾਂ ਜੀ। ਮੇਰੇ ਨਾਲ ਅਨੇਕਾਂ ਅਨੇਕਾਂ ਨੌਜਵਾਨ ਬੱਚਿਆਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ ਔਰ ਮੈਂ ਜਿੱਥੇ ਵੀ ਜਾ ਰਹੀ ਹਾਂ, ਉੱਥੇ ਭਾਰੀ ਮਾਤਰਾ ਦੇ ਵਿੱਚ ਬੀਬੀਆਂ ਔਰ ਨੌਜਵਾਨ ਸਾਥੀ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਕੰਮ ਦੇਖ ਕੇ ਔਰ ਪਰਿਵਾਰ ਦੇ ਨਾਲ ਹੋਈ ਜ਼ਿਆਦਤੀ ਤੋਂ ਦੁਖੀ ਹੋ ਕੇ ਉਹ ਸਾਰੇ ਜਣੇ ਕਾਂਗਰਸ ਛੱਡ ਕੇ ਜਿਹੜਾ ਬੀਜੇਪੀ ਦਾ ਉਹਨਾਂ ਨੇ ਪੱਲਾ ਫੜਿਆ। ਔਰ ਮੈਂ ਅੱਜ ਬੜੇ ਮਾਣ ਨਾਲ ਇਹ ਗੱਲ ਕਹਿ ਸਕਦੀ ਹਾਂ ਕਿ ਫਿਲੌਰ ਹਲਕੇ ਦਾ ਇੱਕ ਇੱਕ ਜੀ ਚੌਧਰੀ ਸਾਹਿਬ ਦੇ, ਸੰਤੋਖ ਜੀ ਦੇ ਸ਼ਹਾਦਤ ਨੂੰ ਮਾਣ ਦਿੰਦਾ ਹੋਇਆ, ਚੌਧਰੀ ਸਾਹਿਬ ਦੀ ਸ਼ਹਾਦਤ ਔਰ ਉਹਨਾਂ ਦੀ ਬੇਦਾਗ ਸ਼ਖਸੀਅਤ ਨੂੰ ਮਾਣ ਦਿੰਦਾ ਹੋਇਆ ਔਰ ਸਾਡੇ ਪਰਿਵਾਰ ਦੀ ਕਰੀਬ 100 ਸਾਲ ਦੀ ਸੇਵਾ ਜੋ ਸਿਆਸੀ ਜ਼ਿੰਦਗੀ ਨੂੰ ਅਸੀਂ ਦਿੱਤੀ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਖਾਸ ਤੌਰ ਤੇ ਫਿਲੌਰ ਨਿਵਾਸੀ ਜਿਹੜੇ ਨੇ, ਉਹ ਮੇਰੀ ਬੇਨਤੀ ਕਬੂਲ ਕਰਨਗੇ ਕਿ ਉਹ ਇਸ ਵੇਲੇ ਮੇਰਾ ਸਾਥ ਦੇਣ ਔਰ ਹਰ ਘਰ ਦਾ ਹਰ ਜੀ ਵੋਟ ਵਾਲੇ ਦਿਨ ਵੋਟ ਕਰਨ ਨਿਕਲੇ ਔਰ ਭਾਰਤੀ ਜਨਤਾ ਪਾਰਟੀ ਦੇ ਬਟਨ ਤੇ, ਫੁੱਲ ਤੇ ਜਿਹੜਾ ਹੈ ਬਟਨ ਦਬਾ ਕੇ ਮੋਦੀ ਜੀ ਦਾ 400 ਪਾਰ ਦਾ ਨਾਰਾ ਜਿਹੜਾ ਹੈ, ਉਹਨੂੰ ਆਪਾਂ ਸੰਪੰਨ ਕਰਨ ਨੂੰ, ਸੰਪੂਰਨ ਕਰਨ ਨੂੰ ਆਪਾਂ ਆਪਣਾ ਯੋਗਦਾਨ ਪਾਈਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿੱਥੇ ਇਹਨਾਂ ਬੱਚਿਆਂ ਦਾ ਸਵਾਗਤ ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ ਕਾਰਜਕਰਤਾ ਦਾ, ਜਿਨ੍ਹਾਂ ਨੇ ਮੈਨੂੰ ਪ੍ਰਤਾਪਪੁਰੇ ਬੁਲਾਇਆ ਹੈ। ਜੈ ਹਿੰਦ, ਜੈ ਭੀਮ।